ਤੇ ਡੈਡੀ ਜੀ, ਤੁਹਾਡੀ ਗੱਲ ਸੱਚ ਹੋਈ ਸੀ ਜਦੋਂ ਤੁਸੀਂ ਮੇਰੇ ਲਾਗੋਂ ਨਹੀਂ ਗਏ।
ਹਾਂਜੀ।
ਤੇ ਉਸੇ ਵੇਲੇ ਮਗਰ ਹੀ ਇਹ ਆ ਗਿਆ ਵਾ। ਤੇ ਮੈਨੂੰ ਆਣ ਕੇ ਕਹਿੰਦਾ ਵੀ ਇਹ ਬੰਬੀ ਦਾ ਕੰਮ ਡੇ ਜੇ ਕਰਾਉਣ ਤੇ ਮੇਰੇ ਵੀ ਪੈਸੇ ਪਵਾ ਲਓ ਵਿੱਚ।
ਅੱਛਾ।
ਮੈਂ ਕਿਹਾ ਵੀ ਭਰਾ, ਤੇਰੇ ਪੈਸੇ ਵਿੱਚ ਪੈ ਗਏ ਆ, ਮੈਂ ਕਿਹਾ ਤੂੰ ਜਿੰਨਾ ਕੁ ਕਰ ਸਕਦਾ ਸੀ ਕਰ ਲਿਆ। ਤੇ ਤੁਸੀਂ ਤੇ ਮੈਨੂੰ ਕਹਿ ਕੇ ਗਏ ਹੋ ਤੇ ਮੈਂ ਥੋੜੀ ਇਹਨੂੰ ਮੂੰਹ ਲਾਉਣਾ ਸੀ। ਤੇ ਫਿਰ ਮੈਂ ਉੱਠ ਕੇ ਆ ਗਿਆ, ਮੈਂ ਕਿਹਾ ਤੂੰ ਬੈਠਾ ਰਹਿ, ਮੈਂ ਨਹੀਂ ਭਰਾ ਤੇਰੇ ਕੋਲ ਕੱਖ ਵੀ ਚਾਹੀਦਾ।
ਬਹੁਤ ਚੰਗਾ ਕੀਤਾ ਈ।
ਆਹ।
ਤੈਨੂੰ ਮੈਂ ਪਹਿਲਾਂ ਦੱਸਿਆ ਸੀ, ਜਿਹੜਾ ਚੁੱਪ ਚੁੱਪ ਰਹਿਣ ਡਿਆ ਨਾ, ਇਹਦੀ ਕੋਈ ਨਾ ਕੋਈ ਸਾਜ਼ਿਸ਼ ਵਾ।
ਇਹ ਕੀ ਗੱਲ ਹੋ ਗਈ, ਕਿਉਂ ਡਿਆ ਕਰਨ ਫੇਰ?
ਮੈਨੂੰ ਇਹ ਆ ਵੀ ਕੋਈ ਗਲਤ ਕਦਮ ਨਾ ਚੁੱਕੇ ਯਾਰ। ਕਰਨਾ ਪੁੱਤ ਉਹਨੇ ਹੈਗਾ ਵਾ ਤੇ ਉਹਦੀਆਂ ਗੱਲਾਂ 'ਚ ਨਾ ਆਈਂ ਤੂੰ।
ਮੈਂ ਲਵਲੀ ਨੂੰ ਵੀ ਕਿਹਾ ਵਾ ਕੱਲ ਦਾ।
ਅੱਛਾ।
ਮੈਂ ਕਿਹਾ ਵੀ ਜੇ ਤੇਰੇ ਲਾਗੇ ਵੀ ਆਵੇ, ਕੋਈ ਗੱਲਬਾਤ ਕਰੇ, ਕਿਉਂ ਜਦੋਂ ਇਹਨੇ ਇਹੋ ਜਿਹਾ ਕੋਈ ਕੰਮ ਕਰਨਾ ਹੁੰਦਾ ਨਾ ਤੇ ਮਿੱਠਾ ਪਿਆਰਾ ਬੜਾ ਹੁੰਦਾ ਸਾਰਿਆਂ ਨਾਲ।
ਨਾਲੇ ਫਿਰ ਇਹ ਚੁੱਪ ਰਹਿਣਾ ਚਾਲੂ ਕਰ ਦਿੰਦਾ।
ਤੇ ਮੈਂ ਉਹਨੂੰ ਵੀ ਕਹਿ ਕੇ ਆਇਆ, ਮੈਂ ਕਿਹਾ ਵੀ ਇਹਦੀਆਂ ਗੱਲਾਂ 'ਚ ਨਹੀਂ ਆਉਣਾ ਹੈਗਾ। ਮੈਂ ਠੋਕ ਕੇ ਜਵਾਬ ਦੇਣਾ ਵਾ, ਗੱਲ ਨਹੀਂ ਮੈਂ ਸੁਣਨੀ ਇਹਦੀ ਬਿਲਕੁਲ ਵੀ।
ਵਧੀਆ ਕੀਤਾ ਪੁੱਤ, ਉਹਨੂੰ ਸਮਝਾਤਾ ਤੂੰ।
ਹਾਂ, ਤੁਸੀਂ ਨਾ ਮੰਮੀ ਨਾਲ ਵੀ ਗੱਲ ਕਰਿਓ ਵੀ ਜਦੋਂ ਇਹਨੂੰ ਇੱਕ ਵਾਰੀ ਜੀਆਂ 'ਚ ਬਹਿ ਕੇ ਕਿਹਾ ਵਾ ਵੀ ਨਾ ਤੂੰ ਮੇਰੇ ਮੱਥੇ ਲੱਗਣਾ, ਨਾ ਮੈਂ ਤੇਰੇ ਲੱਗਣਾ, ਤੇ ਫਿਰ ਕਿਉਂ ਆਇਆ ਉੱਥੇ?
ਮੈਂ ਕਰਦਾ ਤੇਰੀ ਮੰਮੀ ਨਾਲ ਗੱਲ।
ਤੁਸੀਂ ਗੱਲ ਕਰਕੇ ਤੇ ਮੈਨੂੰ ਦੱਸਿਓ ਫਿਰ ਕੀ ਆਂਦੇ।
ਚਲੋ ਠੀਕ ਆ। ਚੰਗਾ। ਰਮਨ, ਵੇਖ ਲਾ ਦਲਜੀਤ ਦਾ ਕੰਮ।
ਕੀ ਹੋਇਆ ਵਾ?
ਉਹ ਫੇਰ ਜੋਬਨ ਨਾਲ ਗਿਆ ਸੀ ਬੰਬੀ ਤੇ।
ਕੀ ਆਂਦਾ ਜਾ ਕੇ?
ਓਏ ਉਹਨੂੰ ਕਹਿਣ ਡਿਆ ਵੀ ਹਿੱਸਾ ਪਾ ਲਓ ਮੇਰਾ।
ਤੇ ਚੱਲ ਠੀਕ ਤੇ ਕਹਿਣ ਡਿਆ ਸੀ, ਅਕਸਰ ਉਹਨੇ ਵੀ ਤਾਂ ਆਪਣੀ ਪੈਲੀ ਨੂੰ ਪਾਣੀ ਲਾਉਣਾ ਹੀ ਆ, ਚੰਗਾ ਸਗੋਂ ਹਿੱਸਾ ਪਾਊਗਾ ਤੇ।
ਜਦੋਂ ਉਹਨੇ ਇੰਨੀ ਗੱਲ ਕਹਿਤੀ ਆ ਵੀ ਅਸੀਂ ਇੱਕ ਦੂਜੇ ਨਾਲ ਬੋਲਣਾ ਨਹੀਂ, ਤੇ ਇਹ ਕੀ ਕਰਨ ਗਿਆ?
ਲੈ ਦੱਸ, ਬੋਲਣਾ ਤੇ ਇੱਕ ਪਾਸੇ ਆ, ਤੁਹਾਨੂੰ ਸਮਝ ਨਹੀਂ ਆਉਂਦੀ? ਜੋਬਨ ਕੱਲਾ ਪੈਸੇ ਲਾਊ ਸਾਰੇ ਤੇ ਏਦਾਂ ਦੇ ਇਹ ਪਾਊਗਾ।
ਰਮਨ, ਹਿੱਸਾ ਤਾਂ ਮੈਂ ਦੇਤਾ ਸੀ, ਤੇ ਇਹ ਕੀ ਕਰਨ ਗਿਆ ਇਹਦੇ ਵੱਲ? ਇਹਦਾ ਇਰਾਦਾ ਵੀ ਮੈਨੂੰ ਸਾਰੇ ਬੁਲਾਉਣ ਤੇ ਫਿਰ ਮੈਂ ਕੋਈ ਕਾਰਵਾਈ ਕਰਦਾ।
ਪਤਾ ਗੱਲ ਕੀ ਆ, ਜਦੋਂ ਬੰਦਾ ਇੱਕ ਵਾਰ ਮਨੋਂ ਲੱਥ ਜਾਂਦਾ ਨਾ, ਮੁੜ ਕੇ ਉਹ ਗੱਲ ਨਹੀਂ ਬਣਦੀ। ਭਾਵੇਂ ਹੁਣ ਇਹ ਸੋਨੇ ਦਾ ਹੋ ਹੋ ਵਿਖਾਈ ਦਵੇ, ਪਰ ਨਹੀਂ, ਹੁਣ ਨਹੀਂ ਮਨ ਤੇ ਚੜ੍ਹਨਾ ਇਹਨੇ।
ਜਦੋਂ ਯਾਰ ਇਹਨੂੰ ਮਨਾ ਕੀਤਾ ਸੀ ਵੀ ਤੂੰ ਉੱਧਰ ਜਾਣਾ ਹੀ ਨਹੀਂ, ਤੇ ਕੀ ਕਰਨ ਗਿਆ?
ਕੀ ਪਤਾ ਕੀ ਸਕੀਮਾਂ ਲਾਉਂਦਾ ਫਿਰਨ ਡਿਆ ਵਾ। ਚੱਲ ਕੋਈ ਗੱਲ ਨਹੀਂ, ਤੁਸੀਂ ਜੋਬਨ ਨੂੰ ਕਹਿ ਤਾ ਵਾ ਨਾ ਵੀ ਤੂੰ ਇਹਦੀ ਕਿਸੇ ਗੱਲ ਤੇ ਯਕੀਨ ਨਹੀਂ ਕਰਨਾ।
ਉਹ ਗੱਲ ਸਮਝਾਤੀ ਮੈਂ ਸਾਰੀ।
ਬਸ ਫਿਰ ਗੱਲ ਤੇ ਇੰਨੀ ਕੁ ਸੀ, ਕਿਉਂਕਿ ਇਹਨੇ ਮਿੱਠਾ ਪਿਆਰਾ ਹੁਣ ਹੋਣਾ ਵਾ। ਹੁਣ ਸਿੱਧੇ ਮੂੰਹ ਕੋਈ ਵੀ ਨਹੀਂ ਇਹਨੂੰ ਕਵਾਉਂਦਾ, ਤਾਂ ਕਰਕੇ ਸਾਰਿਆਂ ਦੇ ਲਾਗੇ ਲਾਗੇ ਜਾਂਦਾ ਵਾ ਵੀ ਮੈਨੂੰ ਕਵਾਉਣ।
ਰਮਨ, ਹਰ ਬੰਦੇ ਨੂੰ ਤੇ ਪਤਾ ਵਾ ਇਹਦੀ ਕਰਤੂਤ ਦਾ ਵੀ ਇਹ ਕੀ ਚੀਜ਼ ਵਾ।
ਸਹੀ ਗੱਲ ਵਾ, ਘਰ ਦੇ ਵਿੱਚ ਕੋਈ ਇਦਾਂ ਦਾ ਕੰਮ ਕਰਦਾ ਵਾ, ਜਿੱਦਾਂ ਦੇ ਕੰਮ ਇਹਨੇ ਕਰ ਛੱਡੇ ਆ। ਇਹਨੇ ਦੱਸਤਾ ਵਾ ਵੀ ਦੁਨੀਆ ਦੇ ਜਿਹੜੇ ਖੂਨ ਵਾ ਨਾ, ਉਹ ਸਫੇਦ ਹੋ ਜਾਂਦੇ ਆ।
ਤੇ ਤੂੰ ਇੱਕ ਵਾਰੀ ਇਹਨੂੰ ਪੁੱਛੇ ਤੇ ਸਹੀ ਵੀ ਤੂੰ ਕੀ ਕਰਨ ਗਿਆ ਉੱਧਰ।
ਆ ਗਿਆ ਵਾ ਘਰ?
ਤੇ ਅੰਦਰ ਹੀ ਆ।
ਚੱਲ ਕੋਈ ਗੱਲ ਨਹੀਂ, ਮੈਂ ਜਾਨੀ ਆ, ਪੁੱਛਣੀ ਆ। ਤੇ ਨਾਲੇ ਇਹਨੂੰ ਮੈਂ ਕਹਿਨੀ ਆ ਵੀ ਹੁਣ ਕੋਈ ਗੱਲਬਾਤ ਹੋ ਗਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਚੱਲ ਕਰ ਲਾ ਗੱਲ।
ਅਵਲ ਤਾਂ ਤੁਸੀਂ ਜਾਂਦੇ, ਤੁਸੀਂ ਪਿਓ ਜੇ, ਹਰ ਗੱਲ ਮੈਂ ਹੀ ਕਰਨੀ ਹੁੰਦੀ ਆ, ਉਹਨੂੰ ਵੀ ਪਿਓ ਦਾ ਡਰ ਹੋਊ ਕੋਈ।
ਰਮਨ, ਗੱਲ ਉਹ ਨਹੀਂ ਆ, ਤੈਨੂੰ ਮੇਰੇ ਗੁੱਸੇ ਦਾ ਪਤਾ ਹੀ ਆ।
ਉਹ ਗੁੱਸੇ ਦਾ ਤਾਂ ਮੈਨੂੰ ਪਤਾ ਵਾ, ਕੁਛ ਕਹੋਗੇ ਉਹਨੂੰ ਤਾਂ ਤਾਂ ਹੀ ਆ ਨਾ।
ਮੈਂ ਉਹਨੇ ਕੋਈ ਗੱਲ ਕਰਤੀ ਤੇ ਮੈਂ ਜੜ ਦੇਣੀ ਉਹਦੇ।
ਕੋਈ ਗੱਲ ਨਹੀਂ, ਚਲ ਜਾਨੀ ਆ ਫਿਰ, ਮੈਂ ਤਾਂ ਚੰਗੀ ਤਰ੍ਹਾਂ ਹੀ ਗੱਲ ਕਰਕੇ ਆਉਂਗੀ ਉਹਦੇ ਨਾਲ, ਨਹੀਂ ਤੁਹਾਡੇ ਕੋਲ ਜਾਇਆ ਜਾਂਦਾ ਤੇ।
ਕਰੀਂ ਕਰੀਂ ਜੋ ਤੇਰੇ ਕੋਲ ਹੁੰਦਾ।
ਮੇਰੀ ਗੱਲ ਸੁਣੋ, ਤੁਸੀਂ ਬੜਾ ਸਿਰ ਸੁੱਟਿਆ, ਕੀ ਗੱਲ ਆ? ਠੀਕ ਆ?
ਠੀਕ ਆ, ਕੀ ਹੋਣਾ ਮੈਨੂੰ?
ਦੱਸ ਦਿਓ, ਕੋਈ ਗੱਲ ਹੋਈ ਤੇ।
ਗੱਲ ਸੰਦੀਪ ਕੀ ਹੋਣੀ ਆ, ਮੈਨੂੰ ਬੁਲਾਉਂਦਾ ਨਹੀਂ ਕੋਈ ਸਿੱਧੇ ਮੂੰਹ ਹੁਣ।
ਤੁਹਾਨੂੰ ਸਿੱਧੇ ਮੂੰਹ ਕੌਣ ਬੁਲਾਵੇ? ਤੁਸੀਂ ਕੰਮ ਜੋ ਚੰਗੇ ਕੀਤੇ ਆ ਨਾ।
ਜੇ ਮੰਮੀ ਹੋਣੀ ਆ, ਉਹ ਬੁਲਾ ਕੇ ਰਾਜੀ ਨਹੀਂ ਆ, ਤੇ ਜੋਬਨ ਨਾਲ ਗਿਆ ਸੀ ਤੇ ਬੰਬੀ ਤੇ ਬੈਠਾ ਸੀ ਤੇ ਬੱਚਾ ਨਵਾਂ ਬਣਾਉਣ ਲੱਗੇ ਸੀ ਕਿਤੇ, ਤੇ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਮੈਂ ਵੀ ਪੈਸੇ ਦੇ ਦੇਣਾ ਵਿੱਚ ਤੇ ਇਹਨਾਂ ਗੱਲ ਕਰ ਲੈਣਾ। ਉਹਨੇ ਬੁਲਾਇਆ ਨਹੀਂ ਸਿੱਧੇ ਮੂੰਹ।
ਉਹ ਵੀ ਆਪਣੇ ਥਾਂ ਸੱਚਾ ਵਾ। ਤੁਸੀਂ ਕੀ ਕੁਝ ਕੀਤਾ ਉਹਦੇ ਨਾਲ, ਇਹ ਤੇ ਉਹਨੂੰ ਹੀ ਪਤਾ ਵਾ।
ਉਹ ਸੰਦੀਪ ਸੱਚਾ ਤੇ ਹੈਗਾ ਵਾ, ਜਿਹੜੀ ਹੁਣ ਗੱਲ ਹੋ ਗਈ ਆ, ਮੈਂ ਕੀ ਕਰਾਂ? ਗਲਤੀ ਹੋ ਗਈ ਆ ਮੇਰੇ ਕੋਲ।
ਜੇ ਇਹੋ ਕੰਮ ਤੁਹਾਡੇ ਨਾਲ ਹੋਇਆ ਹੁੰਦਾ ਤੇ ਤੁਸੀਂ ਉਹਨੂੰ ਮਾਫ ਕਰਨਾ ਸੀ, ਉਹ ਤੇ ਫੇਰ ਚੰਗਾ ਵਾ, ਤੁਹਾਨੂੰ ਜੇਲ੍ਹ ਨਹੀਂ ਭੇਜਿਆ ਉਹਨੇ।
ਉਹ ਤੇ ਗੱਲ ਹੈਗੀ ਆ, ਤੇ ਹੈ ਤਾਂ ਮੈਂ ਉਹਦਾ ਭਰਾ ਹੀ ਆ।
ਤੁਸੀਂ ਭਰਾਵਾਂ ਵਾਲੇ ਕੰਮ ਨਹੀਂ ਕੀਤੇ, ਕੀ ਕੁਝ ਕੀਤਾ ਉਹਦੇ ਨਾਲ, ਟਰੈਕਟਰ 'ਚ ਰੇਤ ਪਾਈ। ਜੇ ਤੁਹਾਨੂੰ ਮੈਂ ਆਹ ਕੰਮ ਤੋਂ ਡੱਕਿਆ ਸੀ, ਤੁਸੀਂ ਤਾਂ ਨਹੀਂ ਮੰਨੇ, ਤੇ ਗੁੱਸਾ ਤੇ ਆਉਂਦਾ ਹੀ ਹੈ ਨਾ ਅਗਲੇ ਨੂੰ।
ਸੰਦੀਪ, ਹੁਣ ਇਹਦਾ ਹੱਲ ਕੀ ਆ? ਇਹ ਦੱਸ ਮੈਂ ਕਰਾਂ ਕੀ ਕਿ ਸਾਰੇ ਠੀਕ ਹੋ ਜਾਣ ਮੇਰੇ ਨਾਲ?
ਇਹਦਾ ਕੋਈ ਹੱਲ ਨਹੀਂ ਹੈਗਾ। ਜਿਹੜਾ ਕਲੰਕ ਮੱਥੇ ਤੇ ਲੱਗ ਗਿਆ ਨਾ, ਇਹ ਸਾਰੀ ਉਮਰ ਹੀ ਰਹਿਣਾ ਹੁਣ। ਉਦੋਂ ਸੋਚ ਸਮਝ ਕੇ ਕੰਮ ਕਰਦੇ।
ਸੰਦੀਪ, ਮੈਨੂੰ ਕੋਈ ਸਮਝ ਨਹੀਂ ਆਉਣ ਦੀ, ਨਾ ਮੇਰਾ ਡਿਊਟੀ ਜਾਣ ਨੂੰ ਦਿਲ ਕਰਦਾ ਵਾ, ਨਾ ਮੈਨੂੰ ਕੋਈ ਬੁਲਾ ਕੇ ਰਾਜੀ ਆ।
ਤੁਸੀਂ ਆਪਣੀ ਬੇਇੱਜ਼ਤੀ ਦੇ ਨਾਲ ਕਰਾਉਣੀ ਕਰਾਉਣੀ ਸੀ, ਨਾਲ ਮੇਰੀ ਵੀ ਕਰਵਾਈ ਆ।
ਹੁਣ ਦੱਸ ਮੈਂ ਮਾਫੀ
ਮੈਨੂੰ ਵੀ ਨਾ ਮੰਮੀ ਸਿੱਧੇ ਮੂੰਹ ਨਹੀਂ ਬੁਲਾਉਂਦੇ।
ਮੈਂ ਮਾਫੀ ਕਿਹਦੇ ਕੋਲ ਮੰਗਾ? ਜੋਬਨ ਕੋ ਜਾਵਾਂ ਜਾਂ ਮੰਮੀ ਡੈਡੀ ਨੂੰ ਕਵਾਂ, ਇਹ ਦੱਸ।
ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਸੇ ਨੇ ਮਾਫ ਨਹੀਂ ਕਰਨਾ ਤੁਹਾਨੂੰ, ਸਾਰਿਆਂ ਨੇ ਨਾ ਲਾਹਨਤਾਂ ਹੀ ਪਾਉਣੀਆਂ ਵਾ।
ਜੇ ਮੈਂ ਉਹਨੂੰ ਕਿਹਾ ਕਿ ਚੱਲ ਕੋਈ ਗੱਲ ਨਹੀਂ, ਅਸਮਾਨ ਸਟਾਇਆ ਵਾ, ਵਿੱਚ ਮੇਰਾ ਵੀ ਹਿੱਸਾ ਪਾ ਲਾ, ਕਹਿੰਦਾ ਕੋਈ ਲੋੜ ਨਹੀਂ ਤੇਰੀ, ਡੈਡੀ ਕੋ ਪੈਸੇ ਲੈ ਲਏ ਆ ਮੈਂ।
ਤੁਸੀਂ ਆਪਣੇ ਮੁੰਡੇ ਬਾਰੇ ਸੋਚ ਲੈਂਦੇ, ਫਿਰ ਵੀ ਤੁਹਾਡਾ ਭਰਾ ਹੀ ਉਹ। ਜਿੱਦਾਂ ਦਾ ਸਾਡਾ ਮੁੰਡਾ ਵਾ ਨਾ, ਉਦਾਂ ਦਾ ਉਹਦਾ ਮੁੰਡਾ ਵਾ। ਤੁਸੀਂ ਉਹਦੇ ਬਾਰੇ ਕੁਝ ਸੋਚ ਲੈਂਦੇ। ਤੁਸੀਂ ਉਹਨਾਂ 'ਚ ਤੇ ਵੈਰ ਪਾਤਾ ਨਾ, ਕੱਲ ਨੂੰ ਉਹ ਵੱਡੇ ਹੋਏ ਤੇ ਲੋਕਾਂ ਨੇ ਗੱਲਾਂ ਕਰਨੀਆਂ ਵਾ।
ਸੰਦੀਪ, ਹੁਣ ਮੈਂ ਕਰਾਂਗੀ ਦੱਸ?
ਤੁਹਾਨੂੰ ਬਥੇਰਾ ਸਮਝਾਇਆ ਸੀ, ਤੁਸੀਂ ਸਮਝਣ ਵਾਲੇ ਨਹੀਂ ਹੈਗੇ।
ਤੂੰ ਆਪ ਹੀ ਜਾ ਜੋਬਨ ਵੱਲ, ਉਹਨਾਂ ਨੂੰ ਕਹਿ ਦੇ ਵੀ ਆਪਣੀ ਗਲਤੀ ਮੰਨਣ ਡਿਆ ਵਾ।
ਮੈਂ ਜਾ ਕੇ ਉਹਨਾਂ ਨੂੰ ਕੀ ਕਵਾਂ ਹੁਣ, ਕਿਹੜੇ ਮੂੰਹ ਨਾਲ ਜਾਵਾਂ? ਉਹਨਾਂ ਨੇ ਕਹਿਣਾ ਕਿ ਉਦੋਂ ਤੂੰ ਵੀ ਨਾਲ ਰਲੀ ਸੀ।
ਮੈਨੂੰ ਕੋਈ ਸਮਝ ਨਹੀਂ ਆਉਣੀ, ਠੀਕ ਹੈ ਨਾ? ਮੇਰਾ ਦਿਮਾਗ ਖਰਾਬ ਹੋ ਗਿਆ ਹੁਣ।
ਖਰਾਬ ਵੀ ਤੁਸੀਂ ਆਪ ਹੀ ਕੀਤਾ ਵਾ, ਕਿਸੇ ਨੇ ਨਹੀਂ ਕੀਤਾ।
ਵੇ ਦਲਜੀਤ, ਮੇਰੀ ਸੁਣ ਗੱਲ, ਤੂੰ ਬੰਬੀ ਤੇ ਕੀ ਕਰਨ ਗਿਆ ਸੀ ਜੋਬਨ ਵੱਲ?
ਕੰਮ ਹੀ ਗਿਆ ਮੰਮੀ ਉਹਦੇ ਵੱਲ।
ਕਿਹੜਾ ਕੰਮ ਸੀ ਤੈਨੂੰ?
ਉਹ 'ਚ ਬੱਚਾ ਨਵਾਂ ਬਣਾਉਣ ਡੇ ਸੀ, ਮੈਂ ਸੋਚਿਆ ਕੋਈ ਗੱਲ ਨਹੀਂ, ਮੈਂ ਵੀ ਹਿੱਸਾ ਪਾ ਦੇਣਾ ਵਿੱਚ।
ਤੈਨੂੰ ਪਤਾ ਹੀ ਵੀ ਬਣਾਉਣ ਡੇ ਚ ਬੱਚਾ ਜਾਂ ਮੋਟਰ ਦਾ ਕੋਈ ਕੰਮ ਕਰਨ ਡੇ ਤਾਂ ਆਪਣੇ ਪਿਓ ਨਾਲ ਗੱਲ ਕਰਦਾ। ਤੈਨੂੰ ਕਿੰਨੀ ਵਾਰ ਸਮਝਾਇਆ ਵਾ ਵੀ ਉਹਦੇ ਲਾਗੇ ਨਹੀਂ ਜਾਣਾ, ਉਹਦੇ ਨਾਲ ਕੋਈ ਗੱਲ ਨਹੀਂ ਕਰਨੀ।
ਮੰਮੀ, ਮੇਰਾ ਭਰਾ ਹੀ ਆ, ਆਪੇ ਤੁਸੀਂ ਕਹਿੰਦੇ ਸੀ।
ਹੈ ਜ਼ਬਾਨ ਚੋਂ ਭਰਾ ਨਾ ਹੀ ਕਹਿ ਤੇ ਚੰਗੀ ਗੱਲ ਵਾ, ਸ਼ੋਭਾ ਨਹੀਂ ਦਿੰਦਾ।
ਉਹ ਮੈਂ ਗਲਤੀ ਮੰਨਣ ਡਿਆ ਹੁਣ ਵੀ ਗਲਤੀ ਹੋ ਗਈ ਆ ਮੇਰੇ ਕੋਲ।
ਦਲਜੀਤ, ਲੱਖ ਵਾਰ ਗਲਤੀ ਮੰਨ, ਪਰ ਜਿਹੜਾ ਯਕੀਨ ਇੱਕ ਵਾਰ ਉੱਡ ਜਾਂਦਾ ਨਾ, ਦੁਬਾਰਾ ਨਹੀਂ ਗਾ ਆਉਂਦਾ।
ਤੇ ਕੋਈ ਗੱਲ ਨਹੀਂ, ਜੋ ਮੈਂ ਉਹਦੇ ਨਾਲ ਕੀਤਾ ਨਾ, ਉਹ ਮੇਰੇ ਨਾਲ ਕਰਵਾ ਦਿਓ। ਹੋਰ ਕੀ ਕਰਨਾ ਫਿਰ ਤੁਸੀਂ?
ਨਹੀਂ, ਸਾਨੂੰ ਕੀ ਲੋੜ ਆ ਕਰਵਾਉਣ ਦੀ? ਇਹ ਤੈਨੂੰ
ਜਦੋਂ ਮੈਂ ਗਲਤੀ ਮੰਨਦਾ ਪਿਆ ਵਾਂ, ਮੰਮੀ, ਮੇਰੇ ਕੋਲ ਗਲਤੀ ਹੋ ਗਈ, ਉਹ ਜੋਬਨ ਕੋਲ ਹੀ ਮਾਫੀ ਮੰਗ ਲੂੰਗਾ, ਹੋਰ ਕੀ ਕਰਾਂ?
ਵੇ ਦਲਜੀਤ, ਇੱਕ ਗਲਤੀ, ਮੈਂ ਕਿੰਨੀਆਂ ਕੁ ਗਲਤੀਆਂ ਤੇਰੀਆਂ ਗਿਣਾਵਾਂ? ਮੈਂ ਤੇਰੀ ਮਾਂ ਵਾਂ, ਚੰਗੀ ਨਹੀਂ ਲੱਗਦੀ ਘੜੀ ਘੜੀ ਉਹ ਗੱਲਾਂ ਕਰਦੀ, ਪਰ ਮੈਂ ਤੈਨੂੰ ਬਾਰ-ਬਾਰ ਇੱਕੋ ਗੱਲ ਕਹਿੰਨੀ ਆ ਵੀ ਉਹਦੇ ਨਾਲ ਕੋਈ ਵੱਧ ਘੱਟ ਗੱਲ ਨਾ ਕਰੀ। ਮਸਾਂ ਹੀ ਉਹ ਪੈਰਾਂ ਤੇ ਆਇਆ ਵਾ।
ਮੰਮੀ, ਹੱਲ ਕੀ ਹੋਣੇ ਦਾ? ਮੈਂ ਆਪਣੀ ਗਲਤੀ ਮੰਨਣ ਡਿਆ ਵਾਂ, ਤੁਸੀਂ ਦੱਸੋ ਕੀ ਕਰਨਾ ਵਾ?
ਜਿਹੜਾ ਵੀ ਸਾਂਝਾ ਕੰਮ ਆ ਨਾ, ਪੈਸਾ ਧੇਲਾ ਦੇਣਾ ਜਾਂ ਲੈਣਾ ਵਾ, ਆਪਣੇ ਪਿਓ ਨਾਲ ਗੱਲ ਕਰਿਆ ਕਰ। ਤੂੰ ਉਹਦੇ ਨਾਲ ਗੱਲ ਨਹੀਂ ਕਰਨੀ। ਤੂੰ ਆਪਣੇ ਪਿਓ ਦੇ ਹੱਥ ਤੇ ਰੱਖਦਾ ਪੈਸੇ, ਆਪੇ ਉਹਨੂੰ ਫੜਾਉਂਦਾ।
ਤੁਸੀਂ ਇੰਨਾ ਨਾ ਸਮਝਾਇਓ ਉਹਨੂੰ ਕਿ ਕੋਈ ਗੱਲ ਨਹੀਂ, ਚੱਲ ਉਹਦੇ ਕੋਲ ਗਲਤੀ ਹੋ ਗਈ ਆ ਤੇ ਭਰਾ ਭਰਾ ਹੀ ਹੋ ਤੁਸੀਂ, ਪਹਿਲਾਂ ਵਰਗੇ ਹੋ ਜਾਓ ਫਿਰ।
ਤੇ ਕਿੰਨੀ ਕੁ ਵਾਰ ਮਾਫ ਕਰਨਗੇ ਤੁਹਾਨੂੰ?
ਉਹਨੂੰ ਤਾਂ ਮੈਂ ਸਮਝਾ ਦੂੰਗੀ, ਤੂੰ ਤੇ ਮੇਰੇ ਕਿਹਾ ਸਮਝਿਆ ਨਹੀਂ। ਤੇਰਾ ਦਿਮਾਗ ਹੈ ਨਹੀਂ ਵੀ ਮੇਰੀ ਮਾਂ ਮੈਨੂੰ ਇੰਨਾ ਸਮਝਾਉਣ ਡਈ ਆ।
ਮੰਮੀ, ਮੈਂ ਭੁੱਲ ਗਿਆ ਸੀ, ਮੈਨੂੰ ਨਹੀਂ ਸਮਝ ਆਉਣ ਡਈ ਕੁਛ, ਪਤਾ ਨਹੀਂ ਮੇਰੇ ਦਿਮਾਗ ਨੂੰ ਕੀ ਹੋ ਗਿਆ ਸੀ।
ਆਹੋ, ਤੇਰੇ ਦਿਮਾਗ ਨੂੰ ਤਾਂ ਹੋਇਆ ਹੀ ਰਹਿੰਦਾ ਵਾ। ਤੇਰਾ ਦਿਮਾਗ ਨਾ ਆਪਣੇ ਕੰਮ ਕਰਨ ਨੂੰ ਤਾਂ ਬੜਾ ਵਧੀਆ ਚੱਲਦਾ ਵਾ, ਦੂਜਿਆਂ ਨੂੰ ਨੁਕਸਾਨ ਪਹੁੰਚਾਉਣ ਨੂੰ ਹੀ ਬਸ ਤਿਆਰ ਰਹਿੰਦਾ ਵਾ। ਉਹਨੂੰ ਆਹ ਕਰਦਾ ਤਾਂ ਉਹਨੂੰ ਉਹ ਕਰਦਾ, ਰੋਟੀ ਨਾ ਖਾਣ ਲੱਗ ਪਏ।
ਚਲ ਮੰਮੀ, ਤੁਸੀਂ ਇੱਕ ਵਾਰੀ ਗੱਲ ਕਰਕੇ ਵੇਖ ਲਓ, ਇੱਕ ਵਾਰੀ ਮਾਫ ਕਰ ਦਿਓ।
ਮੈਂ ਤਾਂ ਪੁੱਤ ਮਾਫ ਕੀਤਾ ਹੀ ਆ। ਹੁਣ ਜਿਨ੍ਹਾਂ ਨਾਲ ਏਡਾ ਇਹਨਾਂ ਕੰਮ ਕੀਤਾ ਵਾ, ਉਹਦਾ ਪਰਿਵਾਰ ਮਾਫ ਕਰੂਗਾ? ਤੂੰ ਵੀ ਸਿਆਣੀ ਆ, ਤੂੰ ਵੀ ਜੀ ਜੰਤ ਵਾਲੀ ਆ, ਤੈਨੂੰ ਵੀ ਪਤਾ ਵਾ, ਰੱਬ ਨਾ ਕਰੇ ਉਹ ਇਹਦੇ ਨਾਲ ਕੋਈ ਅਬੀ ਨਬੀ ਕਰਦਾ, ਤੇਰੇ ਦਿਲ ਤੇ ਕੀ ਬੀਤਦੀ?
ਮੰਮੀ, ਉਹ ਤੇ ਮੈਂ ਸਮਝਾਉਣ ਡਈ ਸੀ ਇਹਨਾਂ ਨੂੰ।
ਮੰਮੀ, ਪਰਿਵਾਰ ਕਿਹੜਾ ਬਗਾਨਾ ਵਾ? ਪਰਿਵਾਰ ਵੀ ਆਪਣਾ ਹੀ ਆ। ਸਾਰੇ ਇੱਥੇ ਲੈ ਆਵੋ ਜਾਂ ਉੱਥੇ ਚੱਲ ਜਾਂਦੇ ਆ, ਬਹਿ ਕੇ ਮਾਫੀ ਮੰਗ ਲੂੰਗਾ ਮੈਂ।
ਬੱਲੇ ਤੇਰੇ, ਤੈਨੂੰ ਹੁਣ ਪਤਾ ਲੱਗ ਗਿਆ ਵੀ ਪਰਿਵਾਰ ਆਪਣਾ ਵਾ। ਜਿੱਦਣ ਆਹ ਕਾਰਨਾਮੇ ਕਰਦਾ ਰਿਹਾ ਵਾ, ਉਦਣ ਨਾ ਤੈਨੂੰ ਦਿਖਿਆ ਵੀ ਪਰਿਵਾਰ ਆਪਣਾ ਵਾ। ਬਗਾਨੇ ਮੁੰਡੇ ਲੱਭਦੇ ਰਹੇ, ਸਾਰੇ ਕੰਮ ਉਹਨਾਂ ਨੇ ਕੀਤੇ, ਫੇਰ ਤੂੰ ਕਹਿੰਦਾ ਹਾਂ ਵੀ ਉਹਨਾਂ ਦਾ ਕਸੂਰ ਵਾ। ਦਲਜੀਤ, ਮੈਨੂੰ ਤਾਂ ਸ਼ਰਮ ਆਉਂਦੀ ਆ ਤੈਨੂੰ ਆਪਣਾ ਪੁੱਤ ਕਹਿੰਦੇ ਆ। ਜੇ ਸੱਚੀ ਗੱਲ ਮੇਰੇ ਮੂੰਹੋਂ ਸੁਣਨਾ ਚਾਹੁੰਦਾ ਨਾ, ਥਾਣੇ ਜਾਣ ਤੋਂ ਵੀ ਨਾ ਲਵਲੀ ਨੇ ਤੈਨੂੰ ਬਚਾਇਆ ਸੀ। ਜਿੱਦਾਂ ਪਿਓ ਤੇਰਾ ਹੱਥੀਂ ਪੈ ਗਿਆ ਸੀ, ਤਾਇਆ ਤੇਰਾ ਵੀ ਆਂਦਾ ਸੀ ਵੀ ਬਣਦੀ ਕਾਰਵਾਈ ਇੱਥੇ ਕਰਨੀ ਆ, ਇਹਨੂੰ ਸਜ਼ਾ ਦਿਵਾਉਣੀ ਆ। ਤੇ ਮੈਂ ਤੇ ਆਪ ਨਹੀਂ ਹਾਂ ਪੁੱਤ ਗਾਂਹ ਹੋਈ। ਮੈਂ ਕਿਹਾ ਜਰੀ ਕੁ ਹੌਲਾ ਤੂੰ ਵੀ ਹੋ ਹੀ ਲਵੇਂ।
ਮੰਮੀ, ਮੇਰੀ ਸੁਣੋ ਗੱਲ, ਮੈਨੂੰ ਵੀ ਪਤਾ ਵਾ ਲਵਲੀ ਹੋਣੀ ਨਾ ਸਾਰੇ ਚੰਗੇ ਸੀ, ਮੈਂ ਹੋ ਗਲਤੀਆਂ ਕੀਤੀਆਂ ਵਾ।
ਤੇ ਮੈਂ ਭੁੱਲ ਬਖਸ਼ਾਉਣ ਡਿਆ ਵਾਂ।
ਚੁੱਪ ਕਰਕੇ ਜਾ ਕੇ ਨਾ ਤੇ ਮਾਫੀ ਮੰਗ ਲਓ, ਚੰਗੇ ਰਹੋਗੇ।
ਮੈਂ ਤਾਂ ਉਹਦੇ ਵੱਲ ਗਿਆ ਸੀ ਸੰਦੀਪ, ਉਹ ਮੈਨੂੰ ਬੁਲਾ ਕੇ ਰਾਜੀ ਨਹੀਂ ਹੁਣ।
ਤੁਸੀਂ ਘਰ ਜਾਓ, ਬੰਬੀ ਤੇ ਕਿਉਂ ਗਏ ਸੀ?
ਤੂੰ ਕੱਲਾ ਜੋ ਗਿਆ ਹਾਂ, ਇਹਨੂੰ ਨਾਲ ਲੈ ਕੇ ਜਾਂਦਾ, ਦੋਵੇਂ ਜੀ ਜਾਓ ਘਰ। ਬੰਮੀ ਤੇ ਜਾਂਦਾ ਤਾਂ ਕੋਈ ਕੰਮ ਹੀ ਨਹੀਂਗਾ। ਉਹ ਫੇਰ ਡਰਦਾ ਹੋਊਗਾ ਵੀ ਕੋਈ ਅਬੀ ਨਬੀ ਨਾ ਹੋ ਜੇ। ਨਾਲੇ ਨਖੱਤਿਆ, ਜੇ ਨੌਕਰੀ ਉਹਨੇ ਦਵਾਈ ਦਿੱਤੀ ਆ ਨਾ, ਤੇ ਚਲ ਜਿਆ ਕਰ ਟਾਈਮ ਨਾਲ। 4-5 ਦਿਨ ਹੋ ਗਏ ਆ, ਘਰ ਹੀ ਠੇਡੇ ਖਾਂਦਾ ਫਿਰਨ ਡਿਆ ਵਾਂ। ਕੋਈ ਅਕਲ ਨੂੰ ਹੱਥ ਮਾਰ।
ਉਹ ਮੰਮੀ, ਮੈਂ ਨਹੀਂ ਜਾਣਾ। ਜਿੰਨਾ ਟਾਈਮ ਮੇਰੇ ਨਾਲ ਆਪਣੇ ਨਹੀਂ ਮੇਰੇ ਖੁਸ਼ ਹੈਗੇ, ਮੈਂ ਨੌਕਰੀ ਜਾ ਕੇ ਕੀ ਕਰਾਂ?
ਉਹ ਤੇਰੀ ਮਰਜ਼ੀ ਆ ਵੀ ਤੂੰ ਜਾਣਾ ਵਾ ਕਿ ਨਹੀਂ ਜਾਣਾ। ਦਲਜੀਤ, ਨਾਲੇ ਜੇ ਤੂੰ ਕਵੇਂ ਨਾ ਵੀ ਜਿੰਨੀਆਂ ਗਲਤੀਆਂ ਮੈਂ ਕੀਤੀਆਂ ਵਾ, ਇੱਕੋ ਦਿਨ ਵਿੱਚ ਹੀ ਮੇਰੇ ਗੁਨਾਹ ਸਾਰੇ ਜਿਹੜੇ ਮਾਫ ਹੋ ਜਾਣ, ਉਹ ਗੱਲ ਨਹੀਂ ਬਣਨੀ। ਕੋਈ ਉਹਨਾਂ ਨੂੰ ਵੀ ਟਾਈਮ ਦੇ, ਉਹ ਵੀ ਯਕੀਨ ਥੋੜਾ ਬਹੁਤਾ ਤੇਰੇ ਤੇ ਬਣਾਉਣ ਤੇ ਫੇਰ ਗੱਲ ਬਣਨੀ ਆ।
ਮੰਮੀ, ਤੁਸੀਂ ਆਪ ਹੀ ਗੱਲ ਕਰ ਲਓ ਉਹਨਾਂ ਨਾਲ। ਕੋਈ ਗੱਲ ਨਹੀਂ, ਮੈਂ ਮਾਫੀ ਮੰਗ ਲੂੰਗਾ ਜਿੱਦਾਂ ਕਹਿਣਗੇ ਉਹ।
ਕੜੀ ਕੜੀ ਮੈਂ ਵੀ ਉਹਨਾਂ ਨੂੰ ਕੀ ਕਵਾਂ, ਮੈਨੂੰ ਤੇ ਆਪ ਸ਼ਰਮ ਆਉਂਦੀ ਆ। ਤੂੰ ਨਾ ਕੰਮ ਹੀ ਉਹ ਕੀਤੇ ਆ ਜਿਹੜੇ ਮਾਫੀ ਮੰਗਣ ਦੇ ਕਾਬਿਲ ਹੈ ਹੀ ਨਹੀਂਗੇ। ਕੋਈ ਗੱਲ ਨਹੀਂ, ਪਰੇਸ਼ਾਨ ਨਾ ਹੋ, ਟਾਈਮ ਚਾਹੀਦਾ ਉਹਨਾਂ ਨੂੰ ਵੀ। ਉਹਨਾਂ ਨਾਲ ਵੀ ਬੜਾ ਵੱਡਾ ਧੋਖਾ ਹੋਇਆ ਵਾ।
ਚਲੋ ਕੋਈ ਗੱਲ ਨਹੀਂ, ਵੇਖ ਲੈਂਦੇ ਆ ਕੀ ਕਰਦੇ ਆ।
ਸੰਦੀਪ,
ਹੁਣ ਮੰਮੀ ਹੁਣਾਂ ਨੇ ਨਹੀਂ ਜਾਣਾ, ਤੁਸੀਂ ਆਪ ਹੀ ਜਾਓਗੇ ਉੱਧਰ।
ਦੋਵੇਂ ਜੀ ਜਾਓ, ਕੱਲਾ ਨਾ ਮੂੰਹ ਚੁੱਕ ਕੇ ਤੁਰ ਪਈ ਅੱਗੇ ਵਾਂਗੂ। ਸੁਣੀ ਨਾ ਮੇਰੀ ਗੱਲ? ਸੰਦੀਪ, ਤੂੰ ਆਹ ਮੇਰੀ ਗੱਲ ਸੁਣ।
ਹਾਂਜੀ ਮੰਮੀ।
ਸੰਦੀਪ, ਮੇਰੀ ਸੁਣ ਗੱਲ, ਇਹ ਬੰਬੀ ਤੋਂ ਉਹਦੇ ਮਗਰ ਗਿਆ ਸੀਗਾ। ਮੰਨ ਲਾ ਕੱਲ ਨੂੰ ਕਿਸੇ ਨੇ ਹੋਰ ਵੀ ਨਾ ਕੰਮ ਉਹੋ ਜਿਹਾ ਕਰਤਾ ਨਾ, ਦਲਜੀਤ ਦਾ ਲੱਗਣਾ ਵਾ। ਤੂੰ ਉਹਨੂੰ ਸਮਝਾਇਆ ਕਰ ਵੀ ਕੱਲਾ ਜਦੋਂ ਪੈਲੀਆਂ 'ਚ ਜਾਂਦਾ ਹੁੰਦਾ ਨਾ, ਤੇਰਾ ਮਗਰ ਜਾਣ ਦਾ ਕੋਈ ਕੰਮ ਨਹੀਂਗਾ ਹੈਗਾ। ਜੇ ਕੰਮ ਵਾ, ਮੈਂ ਮੰਨਦੀ ਆ ਸਾਂਝੇ ਕੰਮ ਆ, ਪੈਸੇ ਸਾਂਝੇ ਲੱਗਣੇ ਹੁੰਦੇ ਆ, ਪਰ ਆਪਣੇ ਡੈਡੀ ਨਾਲ ਗੱਲ ਕਰੇ, ਕਿਉਂਕਿ ਇਹ ਤੇ ਹੁਣ ਕਿਸੇ ਨੂੰ ਵੀ ਯਕੀਨ ਨਹੀਂ ਰਹਿ ਗਿਆ। ਸਾਨੂੰ ਘਰਦਿਆਂ ਨੂੰ ਕੀ ਪੁੱਤ, ਹੁਣ ਤੇ ਬਾਹਰਦਿਆਂ ਨੂੰ ਯਕੀਨ ਨਹੀਂ ਰਿਹਾ ਤੇ ਤੂੰ ਵੀ ਸਿਆਣੀ ਐ।
ਮੰਮੀ, ਉਹਨਾਂ ਨੂੰ ਨਾ ਆਪਣੀ ਗਲਤੀ ਦਾ ਅਹਿਸਾਸ ਹੋਣ ਡਿਆ ਹੁਣ। ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ। ਮੈਂ ਬਥੇਰਾ ਸਮਝਾਇਆ ਇਹਨਾਂ ਨੂੰ, ਹੁਣ ਨਾ ਥੋੜੀ ਜਿਹੀ ਅਕਲ ਆ ਗਈ ਇਹਨਾਂ ਨੂੰ ਕਿ ਆਪਣੇ ਆਪਣੇ ਹੁੰਦੇ ਆ।
ਵੇਖ ਸੰਦੀਪ, ਮੈਂ ਤਾਂ ਤੁਹਾਨੂੰ ਦੋਵਾਂ ਜੀਆਂ ਨੂੰ ਬੜਾ ਸਮਝਾਇਆ ਸੀ ਵੀ ਐਦਾਂ ਨਹੀਂ ਐਦਾਂ ਕਰ ਲੋ। ਟੁੱਟੀਆਂ ਬਾਹਾਂ ਗੱਲ ਨੂੰ ਹੀ ਆਉਂਦੀਆਂ ਹੁੰਦੀਆਂ ਵਾ, ਕੋਈ ਬਗਾਨਾ ਨਹੀਂ ਲਾਗੇ ਲੱਗਦਾ ਹੁੰਦਾ ਜਦੋਂ ਮੁਸੀਬਤ ਪੈਂਦੀ ਆ। ਪਰ ਇਹਨੇ ਕੰਮ ਐਦਾਂ ਦੇ ਕੀਤੇ ਆ ਵੀ ਜਿਹੜਾ ਨਾ ਯਕੀਨ ਹੀ ਨਹੀਂ ਕੋਈ ਕਰ ਸਕਦਾ।
ਚਲੋ ਚਲੋ ਵਿਚਾਰੇ ਨੇ ਨੌਕਰੀ ਤੇ ਲਵਾਇਆ, ਨਹੀਂ ਤੇ ਉਹੋ ਜਿਹਾ ਹੁੰਦਾ, ਉਹਨੂੰ ਕੀ ਲੋੜ ਸੀ ਕਿ ਮੈਨੂੰ ਘਰੋਂ ਕੱਢਿਆ ਇਹਨਾਂ ਨੇ।
ਪਰ ਵੇਖ ਲੋ, ਇਹਨੂੰ ਤਾਂ ਤਰਸ ਨਹੀਂ ਨਾ ਆਇਆ, ਇਹਨੇ ਤਾਂ ਭਰਾ ਨਹੀਂ ਨਾ ਸਮਝਿਆ। ਮੈਂ ਹੀ ਤਰਲੇ ਕੱਢਦੀ ਰਹੀ ਵੀ ਚੱਲ ਕੋਈ ਗੱਲ ਨਹੀਂ ਜੋਬਨ, ਲਵਾ ਦੇ, ਨਿੰਮੂ ਝਾਣਾ ਜਿਹਾ ਹੋਇਆ ਤੁਰਿਆ ਫਿਰਦਾ ਵਾ, ਨੌਕਰੀ ਤੇ ਜਾਊਗਾ ਤਾਂ ਮਨ ਹੋਰ ਹੋਰ ਹੋ ਜਾਊਗਾ। ਪਰ ਨਾ, ਇਹਨੇ ਤੇ ਅਗਲੀਆਂ ਪਿਛਲੀਆਂ ਕਸਰਾਂ ਕੱਢ ਛੱਡੀਆਂ।
ਹੁਣ ਕਹਿੰਦੇ ਆ ਮੇਰੇ ਆਪਣੇ ਸਾਥ ਨਹੀਂ ਦਿੰਦੇ। ਸਾਥ ਕੀ ਦੇਣ ਜਦੋਂ ਕੰਮ ਹੀ ਨਹੀਂ ਚੰਗੇ ਕੀਤੇ।
ਤੂੰ ਦੱਸ, ਜੇ ਉਹਨੇ ਆਪਣਾ ਕੰਮ ਖੋਲ ਹੀ ਲਿਆ ਸੀ, ਰੋਟੀ ਖਾਣ ਜੋਗਾ ਹੋ ਹੀ ਗਿਆ ਸੀ, ਫਿਰ ਕੰਮ ਵਿੱਚ ਖਰਾਬੀ ਪਾਉਣ ਵਾਲੀ ਕਿਹੜੀ ਗੱਲ? ਉਹ ਜੇ ਕਿਤੇ ਕੈਮਰੇ ਲੱਗੇ ਹੁੰਦੇ ਨਾ, ਇਹਨੂੰ ਸਜ਼ਾ ਉਦੋਂ ਹੀ ਹੋ ਜਾਣੀ ਸੀ। ਪਿਓ ਤੇਰੇ ਨੇ ਵੇਖ ਤੇ ਲਿਆ ਸੀ, ਪਰ ਕੈਮਰੇ ਨਹੀਂ ਸੀ ਲੱਗੇ, ਉਦੋਂ ਵੀ ਇਹ ਪੈਰਾਂ ਤੇ ਪਾਣੀ ਪੈਣ ਨਹੀਂ ਦਿੰਦਾ।
ਚਲੋ ਉਦੋਂ ਗਲਤੀਆਂ ਕਰ ਲਈਆਂ ਸੀ, ਹੁਣ ਹੀ ਸੁਧਰ ਜਾਂਦੇ। ਉਹਦਾ ਵੀ ਨਿੱਕਾ ਜਿਹਾ ਮੁੰਡਾ ਸੀ।
ਵੇਖ ਲਾ ਪੁੱਤ, ਜੇ ਇਹਨੂੰ ਘਰ ਬਣਿਆ ਬਣਾਇਆ ਮਿਲ ਗਿਆ ਤਾਂ ਵੀ ਇਹਨੂੰ ਦੁੱਖ ਵੀ ਇਹਨੂੰ ਪੈਸੇ ਨਹੀਂ ਲਾਉਣੇ ਪਏ। ਚੱਲ ਇਹਦਾ ਭਰਾ ਹੀ।
ਨਹੀਂ ਤੇ ਮੰਮੀ ਕੌਣ ਕਹਿੰਦਾ ਵਾ ਕਿ ਚੱਲ ਮੈਂ ਪੈਸੇ ਮਾਫ ਕਰ ਦਿੰਦਾ? ਉਹਨੇ ਤੇ ਇੱਥੋਂ ਤੱਕ ਕਹਿਤਾ ਸੀ ਕੋਈ ਗੱਲ ਨਹੀਂ, ਜਦੋਂ ਹੋਣਗੇ ਤੇ ਦੇ ਦੇਣਗੇ ਆਪੇ।
ਸੰਦੀਪ, ਹੁਣ ਇਹਨੂੰ ਤੂੰ ਹੀ ਸਮਝਾ, ਮੈਂ ਤਾਂ ਕੁਝ ਕਹਿਣਾ ਨਹੀਂ ਤੇ ਨਾ ਮੈਂ ਉੱਧਰ ਜਾਣਾ ਵਾ। ਜੇ ਜਾਣਾ ਵਾ ਨਾ ਮਾਫੀ ਮੰਗਣ, ਦੋਵੇਂ ਜੀ ਜਾਓ।
ਕੋਈ ਗੱਲ ਨਹੀਂ ਮੰਮੀ, ਅਸੀਂ ਦੋਵੇਂ ਜਾਣੇ ਚੱਲ ਜਾਂਗੇ।
ਆਹੋ, ਇਹਨੂੰ ਇਕੱਲੇ ਨੂੰ ਨਾ ਘਲਾਵੀਂ।
ਚਲੋ ਠੀਕ ਹੈ ਮੰਮੀ।
ਹੁਣ ਇਹਨੂੰ ਤਰਸ ਆਉਣ ਡਿਆ ਵਾ, ਮੇਰੇ ਨਾਲ ਕੋਈ ਬੋਲਣ ਨਹੀਂ ਡਿਆ। ਤੇਰੇ ਨਾਲ ਬੋਲੇ ਕੌਣ ਆ? ਤੂੰ ਕੰਮ ਹੀ ਨਹੀਂ ਚੰਗੇ ਕੀਤੇ। ਅਸੀਂ ਮਾਂ ਪਿਓ ਆ, ਸਾਡਾ ਬੋਲਣ ਨੂੰ ਦਿਲ ਨਹੀਂ ਕਰਦਾ, ਤੇ ਜਿਹਦੇ ਢਿੱਡ ਨੂੰ ਹੱਥ ਪਾਇਆ ਸੀ ਉਹਦਾ ਬੋਲਣ ਨੂੰ ਜੀ ਕਰਦਾ? ਨਿੱਕਾ ਜਿਹਾ ਦਾ ਬੱਚਾ ਸੀ, ਕੱਲ ਨੂੰ ਉਹਦਾ ਟੱਬਰ ਕਿੰਨੇ ਪਾਲਣਾ ਸੀਗਾ? ਮੈਨੂੰ ਜਦੋਂ ਨਾ ਇਹ ਗੱਲ ਯਾਦ ਆਉਂਦੀ ਆ ਨਾ, ਰੌਂਗਟੇ ਖੜੇ ਹੋ ਜਾਂਦੇ ਆ ਵੀ ਇਹ ਤੂੰ ਕੀ ਕਰਨ ਲੱਗਾ ਹਾਂ ਦਲਜੀਤ।
ਮੈਂ ਤੇ ਨਾ ਅੱਜ ਤੁਹਾਨੂੰ ਯਾਦ ਹੀ ਕਰਨ ਦੀ ਸੀ। ਮੈਂ ਕਿਹਾ ਦੀਦੀ ਆਏ ਨਹੀਂ ਉਦਣ ਤੋਂ ਬਾਅਦ, ਖਰੇ ਟਾਈਮ ਹੀ ਨਹੀਂ ਲੱਗਾ। ਪਾਣੀ ਪੀ ਲਓ।
ਬਸ ਇਦਾਂ ਹੀ ਜੋਤ, ਇੱਕ ਤੇ ਨਾ ਲਵਲੀਨ ਨੂੰ ਹੋ ਗਈਆਂ ਵਾਂ ਛੁੱਟੀਆਂ।
ਹਾਂਜੀ।
ਤੇ ਉਹ ਹੁਣ ਰਹਿੰਦੀ ਆ ਘਰ, ਅੱਗੇ ਚਲੇ ਗਈ, ਉਹ ਚਲ ਜਾਂਦੀ ਸੀ ਸਕੂਲ ਤੇ ਆ ਜਾਣਾ ਇੱਧਰ।
ਹੂੰ। ਹਾਂਜੀ।
ਤੇ ਹੁਣ ਸਾਰਾ ਦਿਨ ਬਸ ਉਹਦੇ ਨਾਲ ਹੀ।
ਹੋਰ ਕੀ ਆ, ਅਨਮੋਲ ਨੂੰ ਵੀ ਛੁੱਟੀਆਂ ਵਾ ਤੇ ਉਹ ਵੀ ਸਾਰਾ ਦਿਨ ਇਹਨਾਂ ਦੇ ਸਿਰਹਾਣੇ, ਮੰਮਾ ਪਾਪਾ ਨੂੰ ਹੁਣ ਬਾਹਰ ਨਾ ਜਾਣ ਦਿਆ ਕਰੋ, ਪਾਪਾ ਤੁਸੀਂ ਥੋੜਾ ਕੰਮ ਕਰਿਆ ਕਰੋ।
ਹਾਂ। ਹੂੰ।
ਤੇ ਮੈਨੂੰ ਇਦਾਂ ਲੱਗਦਾ ਜਿੱਦਾਂ ਡਰ ਨਹੀਂ ਪੈ ਗਿਆ ਬੱਚੇ ਦੇ ਮਨ 'ਚ, ਉਹ ਚੀਜ਼ਾਂ ਬਾਰ-ਬਾਰ ਮਨ 'ਚ ਆਈ ਜਾਂਦੀਆਂ।
ਪਤਾ ਨਾ ਕੀ ਗੱਲ ਵਾ, ਇੱਕ ਤੇ ਨਿਆਣਾ ਹੋਏ ਗੱਲ ਹੋਰ ਹੁੰਦੀ ਆ।
ਹਾਂਜੀ।
ਹੁਣ ਉਹਨੂੰ ਸਾਰੀ ਸਮਝ ਵਾ, ਸਿਆਣਾ ਹੋਇਆ ਵਾ, ਪਤਾ ਵਾ ਉਹਨੂੰ ਵੀ ਕੀ ਸਾਡੇ ਨਾਲ ਬੀਤਿਆ ਤੇ ਕੀ ਨਹੀਂ।
ਹੋਰ ਕੀ ਆ ਦੀਦੀ, ਸਮਝ ਨਹੀਂ ਆਈ ਵੀ ਝਟਪਟ ਕੀ ਬਣ ਗਿਆ। ਇਹ ਤੇ ਵਾਹਿਗੁਰੂ ਦਾ ਸ਼ੁਕਰ ਵਾ ਜਿਹਨੇ ਸਾਡੀ ਲਾਜ ਪੱਤ ਰੱਖ ਲਈ, ਜਾਨ ਬਚ ਗਈ।
ਹੂੰ। ਅਸੀਂ ਤੇ ਆਪ ਸਗੋਂ ਇੱਕ ਦਿਨ ਘਰੇ ਗੱਲਾਂ ਕਰਨ ਦੇ ਸੀ, ਮੈਂ ਕਿਹਾ ਵੀ ਚਲੋ ਕੀ ਪਤਾ ਕੋਈ ਚੰਗਾ ਹੀ ਨਹੀਂ ਹੋਇਆ ਕਿਤੇ।
ਹੋਰ ਕੀ ਆ।
ਵੀ ਚਲੋ ਕੋਈ ਪਿਛਲਾ ਲੈਣਾ ਦੇਣਾ ਜਿਹੜਾ ਗਾੜੀ ਆ ਗਿਆ ਵਾ ਤੇ ਚਲੋ ਬਚਾਅ ਹੋ ਗਿਆ ਵਾ। ਜਿੱਦਾਂ ਸਿਰ ਦੀ ਸੱਟ ਸੀ ਨਾ, ਜੇ ਮੰਨ ਲਓ ਕਿਤੇ ਜ਼ਿਆਦਾ ਲੱਗ ਜਾਂਦੀ ਤੇ ਕੀ ਪਤਾ ਕੀ ਬਣਨਾ ਸੀ ਜੋਤ।
ਹੋਰ ਕੀ ਆ।
ਨਾ।
ਹੁਣ ਨਾ ਇੱਕ ਗੱਲ ਹੋਰ ਵਾ, ਦਲਜੀਤ ਫਿਰ ਤੋਂ ਫੇਰੇ ਮਾਰਦਾ ਵਾ। ਪਤਾ ਨਹੀਂ ਹੁਣ ਉਹ ਚੰਗੇ ਵਾਸਤੇ ਮਾਰਦਾ ਕਿ ਮਾੜੇ ਵਾਸਤੇ। ਕੱਲ ਡੇ ਸੀ ਮੈਨੂੰ ਦੱਸਣ, ਕਹਿੰਦੇ ਪੈਲੀ 'ਚ ਮੈਂ ਗਿਆ ਤੇ ਮੇਰੇ ਲਾਗੇ ਆ ਕੇ ਬਹਿ ਗਿਆ।
ਅੱਛਾ।
ਆਹੇ ਮੈਨੂੰ ਦੱਸ ਦੇ ਜਿਹੜੇ ਮੇਰੇ ਪੈਸੇ ਆ, ਹਿੱਸਾ ਪਾ ਦਾਂ ਮੈਂ ਵੀ ਮੋਟਰ 'ਚ। ਤੇ ਕਹਿੰਦੇ ਵੀ ਪੈਸੇ ਅਸੀਂ ਤੇਰੇ ਕੋਲ ਕੀ ਲੈਣੇ ਆ, ਪਰ ਡਰ ਬੜਾ ਲੱਗਦਾ ਦੀਦੀ।
ਜੋਤ ਮੇਰੀ ਸੁਣ ਗੱਲ, ਇਹ ਆ ਵੀ ਜਦੋਂ ਵੀ ਭਾਜੀ ਬਾਹਰ ਅੰਦਰ ਜਾਵੇ, ਕਿਤੇ ਵੀ ਜਾਵੇ, ਨਿਗਰਾਨੀ ਰੱਖਿਆ ਕਰੋ ਪੂਰੀ। ਹਾਲੇ ਉਹ ਤੇ ਨਾ ਕੋਈ ਭਰੋਸਾ ਕਰਨ ਦਾ ਨਹੀਂ ਹੈਗਾ।
ਇਹ ਤੇ ਗੱਲ ਠੀਕ ਵਾ।
ਯਕੀਨ ਉਹ ਤੇ ਕਰ ਹੀ ਨਹੀਂ ਸਕਦਾ ਕੋਈ, ਕਿਉਂਕਿ ਜਾਂ ਹੋਏ ਬੰਦੇ ਨੇ ਇੱਕ ਵਾਰ ਗਲਤੀ ਕੀਤੀ ਤੇ ਦੋਹਰੇ ਸੁਧਰ ਗਿਆ ਵਾ, ਉਹਨੇ ਇੱਕ ਵਾਰ ਕੀਤੀ ਆ।
ਹੋਰ ਕੀ ਮਸਾਂ ਮਸਾਂ ਤੇ ਯਕੀਨ ਬਣਿਆ ਸੀ ਵੀ ਨੌਕਰੀ ਵੱਲੋਂ ਉਹਨੇ ਆਪ ਤਰਲਾ ਮਾਰਿਆ ਵਾ, ਚੱਲ ਦਵਾ ਦਿੰਨੇ ਆ।
ਉਹਦਾ ਤੇ ਕੰਮ ਹੀ ਇਹੀ ਹੋ ਗਿਆ ਵਾ। ਨਾ। ਹਾਂ।
ਤੇ ਫਿਰ ਜਦੋਂ ਉਹਨੇ ਆਹ ਹਰਕਤ ਕਰ ਦਿੱਤੀ ਤੇ ਫਿਰ ਯਕੀਨ ਕਰਨ ਨੂੰ ਥੋੜੀ ਜੀ ਕਰਦਾ।
ਨਹੀਂ ਜੋਤ, ਮੈਂ ਤੇ ਇਹੋ ਹੀ ਕਹਿੰਦੀ ਆ ਕਿ ਜਦੋਂ ਭਾਜੀ ਕੰਮ ਤੇ ਵੀ ਜਾਏ, ਕਿਤੇ ਵੀ ਜਾਵੇ ਨਾ, ਚੱਲ ਕਿ ਚਾਹੇ ਅਨਮੋਲ ਨੂੰ ਕਿਹਾ ਪੁੱਤ ਆਪਣੇ ਪਾਪਾ ਵੱਲ ਫੇਰਾ ਮਾਰਿਆ ਕਰ।
ਦੀਦੀ ਜਾਨੀ ਤੇ ਹੈਗੀ ਆ, ਨਾਲੇ ਇਹ ਵੀ ਕਹਿੰਨੀ ਆ ਵੀ ਕੰਮ ਥੋੜਾ ਕਰ ਲਿਆ ਕਰੋ, ਗਰਮੀ ਆ, ਸਿਰ ਦੀ ਸੱਟ ਆ, ਪਸੀਨੇ ਆਉਣ ਦੇ ਨਾਲ ਜ਼ਖਮ ਵੱਜੂਗਾ ਤੇ ਫਿਰ ਕੀ ਕਰਨਾ ਵਾ।
ਨਾ। ਹਾਂ।
ਪਰ ਕੰਮ ਬਥੇਰਾ ਵਾ ਸਿਰ ਤੇ ਚੜਿਆ, ਤੁਹਾਨੂੰ ਪਤਾ ਨਵੇਂ ਨਵਾਂ ਤੇ ਕੰਮ ਸ਼ੁਰੂ ਕੀਤਾ ਸੀ ਤੇ ਮਸਾਂ ਗਾਹਕ ਬਣੇ ਸੀ, ਮੁੜਨ ਨੂੰ ਵੀ ਜੀ ਨਹੀਂ ਕਰਦਾ। ਉੱਦਾਂ ਸੱਦਿਆ ਵਾ ਇੱਕ ਦੋ ਮੁੰਡਿਆਂ ਨੂੰ ਨਾਲ, ਉਹ ਕਰਾ ਦਿੰਦੇ ਆ ਕੰਮ, ਪਰ ਕਿਸੇ ਦੇ ਵੀ ਤੇ ਸਿਰ ਤੇ ਰਹਿਣਾ ਹੀ ਪੈਂਦਾ ਨਾ।
ਅੱਛਾ। ਆਹੋ ਵੀ ਚਲੋ ਜੋਤ ਲਾਗੇ ਬਹਿ ਕੇ ਫੇਰ ਹੀ ਕਰਾਵਾਂਗੇ, ਉਦਾਂ ਕੌਣ ਚੱਜ ਦਾ ਕੰਮ ਕਰਦਾ ਵਾ।
ਹੋਰ ਕੀ ਆ। ਚਲੋ ਇਹ ਆ ਵੀ ਰੱਬ ਨੇ ਜਿਹੜੀ ਸਾਡੀ ਲਾਜ ਰੱਖ ਲਈ ਆ ਨਾ, ਮੈਂ ਤੇ ਬੜਾ ਹੀ ਸ਼ੁਕਰ ਕਰਨੀ ਆ, ਇਹ ਆਪਣੇ ਘਰ ਸਹੀ ਸਲਾਮਤ ਨੇ ਨਾ। ਪਰ ਹੁਣ ਇੱਕ ਗੱਲ ਪੱਕੀ ਆ ਦੀਦੀ, ਦਲਜੀਤ ਜਿੰਨਾ ਮਰਜ਼ੀ ਮੂੰਹ ਦਾ ਮਿੱਠਾ ਹੋ ਜੇ, ਮੈਂ ਨਹੀਂ ਉਹਦੇ ਵਿਹੜੇ ਪੈਰ ਪਾਉਂਦੀ। ਉਹਨੇ ਥੋੜਾ ਕੀਤਾ ਵਾ ਕਿਤੇ ਸਾਡੇ ਨਾਲ।
ਤੁਸੀਂ ਜਾਇਓ ਵੀ ਨਾ, ਉਹਨੇ ਜੋ ਕੁਛ ਕਰ ਛੱਡਿਆ ਵਾ ਨਾ, ਉਹਨੇ ਬਹੁਤ ਸੋਹਣੀ ਕੀਤੀ ਆ। ਚੰਗੇ ਹੋ ਨਾ ਤੇ ਤੁਸੀਂ ਜਾਇਓ ਨਾ ਹੁਣ।
ਮੈਂ ਤੇ ਇਹ ਸ਼ੁਕਰ ਕਰਨੀ ਆ ਵੀ ਕਿਤੇ ਮੁੰਡੇ ਨਾਲ ਨਹੀਂ ਮਾੜਾ ਚੰਗਾ ਕੰਮ ਕਰ ਦਿੱਤਾ।
ਜਦੋਂ ਮੰਨ ਲਓ ਹੁਣ ਕੱਲ ਨੂੰ ਕੋਈ ਦਿਨ ਵਾਰ ਕਰੂਗਾ, ਸੁੱਖ ਨਾਲ ਗਾੜੀ ਮੁੰਡਾ ਹੈ ਹੀ ਆ, ਤੇ ਜਦੋਂ ਤੁਸੀਂ ਨਾ ਜਾਓਗੇ ਤੇ ਆਪੇ ਸਾਰੇ ਪੁੱਛਣਗੇ ਕਿਉਂ ਨਹੀਂ ਆਏ, ਕੀ ਗੱਲਬਾਤ ਵਾ।
ਹੋਰ ਕੀ, ਸਾਰਿਆਂ ਨੂੰ ਪਤਾ ਲੱਗ ਗਿਆ ਦੀਦੀ, ਜਦੋਂ ਦੱਸਿਆ ਨਾ ਵੀ ਦਲਜੀਤ ਨੇ ਸੱਟ ਲਾਈ ਆ, ਤੇ ਲੋਕੀ ਕਹਿੰਦੇ ਵੀ ਭਰਾ ਹੋ ਕੇ ਵੀ ਇੰਨਾ ਵੈਰ ਕੱਢ ਗਿਆ ਵਾ ਤੇ ਕੀ ਫਾਇਦਾ ਵਾ ਇਹੋ ਜਿਹੇ ਭਰਾ ਹੋਣ ਦਾ, ਇੰਨਾ ਚੰਗਾ ਤੇ ਨਾ ਹੁੰਦਾ।
ਆਹੋ।
ਪਰ ਕੀ ਕਹੀਏ ਜਦੋਂ ਆਪਣਾ ਘਰ ਨਹੀਂ ਚੰਗਾ, ਲੋਕਾਂ ਦੇ ਕਿੱਦਾਂ ਮੂੰਹ ਬੰਦ ਕਰ ਲੈਣ।
ਲੋਕਾਂ ਨੂੰ ਤਾਂ ਚਾਹੀਦਾ ਵਾ ਮਾੜੀ ਜਿਹੀ ਗੱਲ ਹੀ ਚਾਹੀਦੀ ਹੈ, ਉਹਨਾਂ ਦੇ ਇੱਕ ਦੀਆਂ ਚਾਰ ਬਣਾ ਬਣਾ ਦੱਸਣੀਆਂ ਸਾਰੇ ਘਰਾਂ 'ਚ।
ਹੋਰ ਕੀ ਹੈ।
ਨਾ, ਇਹਨਾਂ ਨੂੰ ਆਪ ਨੂੰ ਥੋੜੀ ਬਹੁਤੀ ਅਕਲ ਹੋਣੀ ਚਾਹੀਦੀ ਹੈ ਵੀ ਮੇਰਾ ਭਰਾ ਜੋ ਮੇਰੇ ਨਾਲ ਇੰਨਾ ਕਰਦਾ ਵਾ ਤੇ ਮੈਂ ਕਿਉਂ ਨਾ ਇੰਨਾ ਮਾੜਾ ਕਰਦਾ ਵਾਂ।
ਪਤਾ ਨਹੀਂ ਦੀਦੀ ਇੰਨਾ ਸਾੜਾ ਕਿਉਂ ਲਈ ਫਿਰਦਾ ਵਾ।
ਨਾ।
ਹੁਣ ਜੇ ਅਸੀਂ ਇੱਧਰ ਆ ਗਏ ਆ ਤੇ ਅਸੀਂ ਸੌਖੇ ਆਏ ਆ, ਉਹ ਤੇ ਤਾਇਆ ਤਾਈ ਜੀ ਚੰਗੇ ਆ ਜਿਹੜੇ ਵਿਚਾਰੇ ਸਾਥ ਬੜਾ ਦਿੰਦੇ।
ਉਹ ਜੋਤ ਮੇਰੀ ਸੁਣ ਗੱਲ, ਜਾਂ ਤਾਂ ਹੋਏ ਨਾ ਦੋਵਾਂ ਜੀਆਂ ਚੋਂ ਇੱਕ ਹੀ ਚੰਗਾ ਵਾ, ਹਾਣ ਨੂੰ ਹਾਣ ਦੋਵੇਂ ਇੱਕੋ ਜਿਹੇ ਹੀ ਆ।
ਦੋਵੇਂ ਇੱਕੋ ਜਿਹੇ।
ਜਾਂ ਤਾਂ ਹੋਏ ਵੀ ਦੂਜੀ ਸਮਝਾਉਣ ਵਾਲੀ ਹੈ ਥੋੜੀ ਬਹੁਤੀ, ਉਹ ਤਾਂ ਮੈਂ ਨਹੀਂ ਉਹ ਤੋਂ ਵੱਧ ਵਾ।
ਉਹਦੇ ਦੀਦੀ ਉਧਰ ਨਹੀਂ ਵੇਖਿਆ ਕਿੱਦਾਂ ਸਾਈਡ ਲੈਂਦੀ ਸੀ, ਭਾਵੇਂ ਮੈਂ ਬਾਹਰ ਨਹੀਂ ਆਈ, ਅੰਦਰ ਸਾਰਾ ਕੁਝ ਸੁਣਦਾ।
ਨਾ। ਉਹੋ ਹੀ ਵੀ ਇੰਨਾ ਕੁਛ ਕਰ ਕਤਰ ਕੇ ਤਾਂ ਵੀ ਕਹਿੰਦੀ ਉਹਨੇ ਤਾਂ ਕੁਛ ਕੀਤਾ ਹੀ ਨਹੀਂ, ਉਹਦਾ ਕਸੂਰ ਹੀ ਕੋਈ ਨਹੀਂ।
ਕੋਈ ਨਹੀਂ, ਕਦੀ ਤੇ ਰੱਬ ਸੁਣੂਗਾ ਹੀ ਨਾ ਸਾਡੀ ਵੀ, ਕਦੀ ਤੇ ਸਮਝ ਆਉਣੀ ਆ ਉਹਨਾਂ ਨੂੰ ਵੀ ਵੀ ਅਸੀਂ ਮਾੜਾ ਕੀ ਕੀਤਾ ਤੇ ਚੰਗਾ ਕੀ ਕੀਤਾ।
ਚਲੋ ਕੋਈ ਗੱਲ ਨਹੀਂ ਜੋਤ, ਤੁਸੀਂ ਫਿਕਰ ਨਾ ਕਰੋ, ਵਾਹਿਗੁਰੂ ਤੁਹਾਡਾ ਸਾਥ ਦੇਣ ਦਿਆ ਵਾ ਨਾ, ਤੁਹਾਡਾ ਕੁਛ ਨਹੀਂ ਵਿਗੜਨਾ।
ਹਾਂਜੀ, ਉਹ ਤੇ ਗੱਲ ਹੈਗੀ ਆ।
ਤੇ ਜੇ ਉਹ ਮਾੜਾ ਕਰਨ ਦਿਆ ਵਾ ਨਾ ਤਾਂ ਆਪੇ ਭੁਗਤੂਗਾ ਵੀ ਉਹੀ।
ਹੋਰ ਕੀ ਆ, ਕੀ ਕਰਨਾ ਫਿਰ।
ਨਾ।
ਰੁਪਿੰਦਰ, ਬੜਾ ਟਾਈਮ ਲਾ ਆਈ ਆ ਤੂੰ ਉੱਥੇ।
ਓਹੋ, ਟਾਈਮ ਕੀ ਲੱਗਣਾ ਵਾ ਮੈਨੂੰ ਤੇ ਨਾ।
ਹੂੰ।
ਉਹ ਵਿਚਾਰੀ ਦੀ ਇੰਨੀ ਟੈਨਸ਼ਨ ਹੋਣ ਦੀ ਸੀ ਨਾ ਕਿ ਕੋਈ ਕਹਿਣ ਦੀ ਗੱਲ ਨਹੀਂ ਆ।
ਕੀ ਆਂਦੀ ਸੀ?
ਉਹੀ ਗੱਲਾਂ ਡਈ ਸੀ ਕਰਨ ਵਿਚਾਰੀ ਕਿ ਵੀ ਬੜਾ ਧਿਆਨ ਰਹਿੰਦਾ ਵਾ ਜੋਬਨ ਵੱਲ, ਭਾਵੇਂ ਕੰਮ ਤੇ ਤੇ ਘਰੋਂ ਚੱਲ ਜਾਂਦੇ ਆ ਤੇ ਪਰ ਫਿਰ ਵੀ ਕਹਿੰਦੀ ਇੰਨਾ ਧਿਆਨ ਰਹਿੰਦਾ ਵਾ ਵੀ ਕਿਤੇ ਫੇਰ ਨਾ ਉਹੋ ਜਿਹਾ ਕੰਮ ਹੋ ਜੇ ਕਿਤੇ।
ਹੂੰ। ਉਹ ਮੈਂ ਤੈਨੂੰ ਬੜੀ ਵਾਰੀ ਡੱਕਿਆ ਵਾ ਵੀ ਅਜੇ ਕੰਮ ਨਾ ਕਰ, ਸਿਰ 'ਚ ਤੇਰੇ ਸੱਟ ਲੱਗੀ ਆ ਤੇ ਤੈਨੂੰ ਕੰਮ ਦੀ ਪਈ ਆ, ਪਰ ਉਹ ਹਟਦਾ ਹੀ ਨਹੀਂ।
ਓਹੋ, ਇੰਨੀ ਗੱਲ ਨਾ ਮੈਂ ਵੀ ਕਹੀ ਸੀ ਇਹਨੂੰ, ਪਰ ਉਹ ਕਹਿੰਦੀ ਆ ਵੀ ਹੁਣ ਕੰਮ ਤੇ ਚਲੋ ਲਾਗੇ ਬੰਦਿਆਂ ਕੋ ਕਰਾ ਹੀ ਲਈਦਾ ਵਾ, ਹੈਗੇ ਆ ਦੋ ਚਾਰ ਮੁੰਡੇ ਲਾਗੇ ਕਰਨ ਨੂੰ, ਪਰ ਇਹ ਆ ਵੀ ਉਹਨਾਂ ਦੇ ਲਾਗੇ ਵੀ ਰਹਿਣਗੇ ਤੇ ਕੰਮ ਕਰਨਗੇ, ਉਹਨਾਂ ਨੂੰ ਹਾਲੇ ਨਹੀਂ ਇੰਨੀ ਜਾਂਚ ਹੈਗੀ।
ਹੂੰ। ਆਹੋ। ਹੂੰ। ਉਹ ਆਹੋ, ਇਹ ਤੇ ਹੈ ਹੀ ਆ।
ਹੁਣ ਕੰਮ ਤੇ ਭਾਵੇਂ ਉਹ ਕਰ ਲੈਣਗੇ ਤੇ ਪਰ ਤਾਂ ਵੀ ਫਿਰ ਵੀ ਕੰਮ ਲਾਗੇ ਬੰਦਾ ਕਰਾਵੇ ਤੇ ਫਿਰ ਹੀ ਆ, ਹੁਣ ਲਾਗੇ ਖਲੋਣਾ ਤਾਂ ਪੈਂਦਾ ਹੀ ਆ ਉਹਨਾਂ ਦੇ।
ਉਹ ਉਦਾਂ ਆਂਦਾ ਤਾਂ ਸਹੀ ਵੀ ਮੈਂ ਠੀਕ ਵਾਂ ਹੁਣ।
ਚਲੋ ਠੀਕ ਤੇ ਹੈਗੇ ਆ, ਉਹ ਨਹੀਂ ਗੱਲ ਹੈਗੀ, ਟੈਨਸ਼ਨ ਇਹ ਲੈਂਦੀ ਆ ਵੀ ਇਹ ਆ ਵੀ ਹਾਲੇ ਯਕੀਨ ਨਹੀਂ ਕਰ ਸਕਦੇ ਉਹਦੇ ਤੇ।
ਇੰਨੀ ਗੱਲ ਕਹੀ ਜਾਂਦਾ ਵਾ ਗਾੜੀਆਂ। ਉਹ ਆਹੋ, ਫੇਰ ਇਹਦੇ ਫੇਰਾ ਤੇ ਫੇਰ ਮਾਰਨ ਡਿਆ ਉਹਦੇ ਵੱਲ।
ਕੱਲ ਖਰੇ ਕਹਿੰਦੇ ਸੀ ਕਿ ਫੇਰ ਕਿਤੇ ਬੰਬੀ ਤੇ ਟੱਕਰਿਆ ਸੀ ਤੇ ਉੱਥੇ ਫੇਰ ਗੱਲਾਂ ਬਾਤਾਂ ਕਰਨ ਡਿਆ ਸੀ ਵੀ ਇਹ ਜਿਹੜਾ ਹਿੱਸਾ ਵਾ ਪੈਲੀ ਪੁਲੀ ਦਾ ਚਾਹੇ ਕੋਈ ਵੀ ਆ, ਤੇ ਜਿਹੜੇ ਪੈਸੇ ਪੂਸੇ ਦੇਣ ਵਾਲੇ ਉਹ ਚੱਲ ਮੈਂ ਦੇ ਦਿੰਦਾ ਚਾਹੇ ਕਿੱਦਾਂ ਵਾ।
ਹੂੰ। ਹੂੰ ਹੂੰ। ਅੱਛਾ।
ਪਤਾ ਨਹੀਂ ਇੰਨੀ ਕੁ ਗੱਲਬਾਤ ਹੋਈ ਆ ਤੇ ਹੁਣ ਕੀ ਪਤਾ ਉਹਦੇ ਮਨ 'ਚ ਕੀ ਚੱਲਣ ਡਿਆ, ਹੁਣ ਅੰਦਰ ਬੰਦੇ ਥੋੜਾ ਪੈ ਕੇ ਵੇਖ ਲੈਣਾ ਆ।
ਉਹ ਯਾਰ ਤੀਜੀ ਚੌਥੀ ਵਾਰੀ ਤੇ ਉਹਨੇ ਕੰਮ ਕਰਤਾ ਵਾ।
ਨਾ।
ਉੱਤੇ ਤੇ ਇੱਕ ਰੁਪਈਏ ਦਾ ਯਕੀਨ ਨਹੀਂ ਰਿਹਾ ਹੁਣ।
ਹੁਣ ਕੀ ਕਰ ਸਕਦੇ ਆ, ਮੈਂ ਤੇ ਇਹੋ ਹੀ ਕਹਿੰਦੀ ਆ ਤੁਹਾਨੂੰ ਵੀ ਵੀ ਚੱਲ ਜੋਬਨ ਨੂੰ ਸਮਝਾਇਆ ਕਰੋ ਵੀ ਚੱਲ ਆਪਣਾ ਟਾਈਮ ਨਾਲ ਘਰ ਜਾਇਆ ਕਰ ਤੇ ਆਪਣਾ ਫੋਨ ਫਾਨ ਕਰਦਾ ਰਿਹਾ ਕਰ ਘਰ ਜਦੋਂ ਮਾੜੀ ਮੋਟੀ ਕੋਈ ਗੱਲਬਾਤ ਹੋਵੇ।
ਉਹ ਮੈਨੂੰ ਤੇ ਉਹ ਰੋਜ਼ ਮਿਲਦਾ ਵਾ। ਤੂੰ ਇਹ ਆ ਵੀ ਦੂਜੇ ਕੁ ਦਿਨ ਜੋਤ ਵੱਲ ਹੋਇਆ ਕਰ, ਉਹਦਾ ਵੀ ਵਿਚਾਰੀ ਦਾ ਮਨ ਹੋਰ ਦਾ ਹੋਰ ਹੋ ਜਾਊਗਾ।
ਨਹੀਂ, ਮੈਂ ਤਾਂ ਹੀ ਗਈ ਸੀਗੇ, ਕਹਿੰਦੇ ਸੀ ਕਿ ਤੁਸੀਂ ਆਉਂਦੇ ਨਹੀਂ ਆ ਚਾਹੇ ਕਿੱਦਾਂ, ਤੇ ਮੈਂ ਹਾਂ ਆਵਾਂ ਕਿੱਦਾਂ, ਕਿਤੇ ਲੀਨ ਘਰ ਵਾ।
ਆਹੋ। ਉਹ ਆਹੋ, ਉਹਨੂੰ ਵੀ ਛੁੱਟੀਆਂ ਪੈ ਗਈਆਂ ਹੁਣ।
ਤੇ ਉਹੀ ਨਾ, ਤੇ ਫਿਰ ਟਾਈਮ ਨਹੀਂ ਲੱਗਦਾ, ਉਹਨੂੰ ਪੜਾਉਣਾ ਹੁੰਦਾ ਵਾ ਘੜੀ। ਤੇ ਦੂਜੀ ਗੱਲ ਇਹ ਕਰਨ ਦੇ ਸੀ ਵੀ ਅਨਮੋਲ ਵੀ ਬੜੀ ਟੈਨਸ਼ਨ ਕਰਦਾ ਵਾ ਵੀ ਪਾਪਾ ਨਾਲ ਆਹ ਕੰਮ ਹੋਇਆ ਵਾ।
ਹੂੰ। ਅੱਛਾ। ਉਹ ਆਹੋ, ਉਹ ਵੀ ਸਿਆਣਾ ਹੋਇਆ ਵਾ ਹੁਣ, ਉਹਨੂੰ ਪਤਾ ਵਾ।
ਉਹੀ ਨਾ।
ਆਹੋ, ਇਹਨੇ ਦਲਜੀਤ ਨੇ ਨਾ ਨਿਆਣਿਆਂ ਦੇ ਗਾੜੀ ਕੰਡੇ ਬੀਜਤੇ ਆ। ਹੁਣ ਲੋਕਾਂ ਨੇ ਤਾਂ ਕੱਲ੍ਹ ਨੂੰ ਦੱਸਣਾ ਹੀ ਆ ਨਾ, ਤੇਰੇ ਪਿਓ ਨਾਲ ਇਦਾਂ ਕਰਦਾ ਰਿਹਾ ਈ ਓਏ।
ਆਹੋ, ਕਿ ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਆ, ਲੋਕਾਂ ਨੂੰ ਤਾਂ ਅੱਗੇ ਇੱਕ ਗੱਲ ਹੱਥ ਆਉਣੀ ਚਾਹੀਦੀ ਹੈ।
ਆਹੋ। ਉਹ ਚੱਲ ਮੈਂ ਤਾਂ ਕਹਿੰਦਾ ਸਭ ਕੁਛ ਠੀਕ ਹੀ ਰਹੇ ਗਾੜੀ।
ਆਹ ਚਲੋ ਅਸੀਂ ਤੇ ਇਹੋ ਹੀ ਕਹਿੰਦੇ ਆ, ਪਰ ਇਹ ਆ ਵੀ ਜੇ ਹੁਣ ਉਹ ਸੁਧਰੂਗਾ ਤੇ ਫਿਰ ਹੀ ਆ, ਜੇ ਉਹ ਸੁਧਰ ਗਿਆ ਸਮਝੋ ਸਭ ਕੁਝ ਠੀਕ ਠਾਕ ਵਾ।
ਆਹੋ। ਉਹ ਸੁਧਰਨਾ ਹੀ ਆ ਇੱਕ ਦਿਨ ਨੂੰ, ਕਿੰਨੇ ਕੁ ਦਿਨ ਜ਼ੋਰ ਚੱਲਣਾ ਵਾ।
ਆਹ ਚਲੋ ਕੋਈ ਗੱਲ ਨਹੀਂ, ਬੈਠੋ ਫਿਰ, ਮੈਂ ਵੀ ਵੇਖਾਂ ਲੀਨ ਵੱਲ ਕੁਛ ਕਰਦੀ ਨਾ ਹੋਵੇ ਕਿਤੇ।
ਆਹੋ। ਵੇਖ ਲੈ ਵੇਖ ਲੈ।